ਕੀ ਤੁਸੀਂ ਦਸਮ ਗ੍ਰੰਥ ਬਾਰੇ ਸੁਣਿਆ ਹੈ? ਕੀ ਤੁਸੀਂ ਜਾਣਦੇ ਹੋ ਕਿ ਇਸ ਪਵਿੱਤਰ ਗ੍ਰੰਥ ਵਿੱਚ ਸਿਰਫ ਜੰਗ ਅਤੇ ਬੀਰਤਾ ਦੀਆਂ ਗੱਲਾਂ ਹੀ ਨਹੀਂ, ਸਗੋਂ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਅਤੇ ਸਿੱਖਿਆਵਾਂ ਹਨ, ਜੋ ਅਜੇ ਵੀ ਕਈਆਂ ਲਈ ਅਣਜਾਣ ਹਨ? ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਸਮ ਗ੍ਰੰਥ ਦੀਆਂ ਕੁਝ ਅਣਸੁਣੀਆਂ ਸਾਖੀਆਂ ਬਾਰੇ ਦੱਸਾਂਗੇ। ਤੁਸੀਂ ਇਹ ਵੀ ਜਾਣੋਗੇ ਕਿ ਕਿਵੇਂ ਇਹ ਸਾਖੀਆਂ ਸਾਡੇ ਜੀਵਨ ਵਿੱਚ ਸੱਚਮੁੱਚ ਲਾਗੂ ਹੋ ਸਕਦੀਆਂ ਹਨ। ਕੀ ਹੈ ਦਸਮ ਗ੍ਰੰਥ? ਦਸਮ ਗ੍ਰੰਥ ਸਿੱਖ ਧਰਮ ਦੇ ਸਭ ਤੋਂ ਮਹਾਨ ਅਤੇ ਮਹੱਤਵਪੂਰਨ ਗ੍ਰੰਥਾਂ ਵਿੱਚੋਂ ਇੱਕ ਹੈ, ਜਿਸ ਦੀ ਰਚਨਾ ਸਿੱਖ ਧਰਮ ਦੇ ਦਸਵੇਂ ਗੁਰੂ, ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ। ਇਹ ਗ੍ਰੰਥ ਸਿਰਫ ਧਾਰਮਿਕ ਗ੍ਰੰਥ ਨਹੀਂ ਹੈ, ਸਗੋਂ ਇਸ ਵਿੱਚ ਰਚੀ ਹੋਈ ਬਾਣੀ ਸਾਨੂੰ ਰੂਹਾਨੀ ਤਾਕਤ, ਨੈਤਿਕ ਮੂਲ ਅਤੇ ਜੰਗ ਲਈ ਜ਼ਿੰਦਗੀ ਦੇ ਸਿਧਾਂਤਾਂ ਨੂੰ ਸਿਖਾਉਂਦੀ ਹੈ। ਇਸ ਗ੍ਰੰਥ ਵਿੱਚ ਰੂਹਾਨੀਤਾ, ਬੀਰਤਾ ਅਤੇ ਨੈਤਿਕਤਾ ਦੇ ਮਹਾਨ ਸੰਦੇਸ਼ ਹਨ। ਇਸ ਵਿੱਚ ਸ਼ਬਦ ਕਵਿਤਾ ਰੂਪ ਵਿੱਚ ਹਨ, ਜੋ ਰੂਹ ਨੂੰ ਪ੍ਰੇਰਨਾ ਦਿੰਦੇ ਹਨ ਅਤੇ ਮਨ ਨੂੰ ਆਨੰਦਮਈ ਬਣਾਉਂਦੇ ਹਨ। ਦਸਮ ਗ੍ਰੰਥ ਦੇ ਮਹੱਤਵਪੂਰਨ ਅੰਸ਼ ਕੁਝ ਇਸ ਤਰ੍ਹਾਂ ਹਨ। ਪਹਿਲਾ, ਜਪ ਸਾਹਿਬ। ਜਪ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਰਚੀ ਸ਼ੁਰੂਆਤੀ ਬਾਣੀ ਹੈ। ਇਹ ਬਾਣੀ ਪਰਮਾਤਮਾ ਦੇ ਅਨੰਤ ਗੁਣਾਂ ਦੀ ਮਹਿਮਾ ਦੱਸਦੀ ਹੈ, ਸਾਡੇ ਅੰਦਰ ਧੀਰਜ, ਸ਼ਾਂਤੀ ਅਤੇ ਪਰਮਾਤਮਾ ਦੇ ਸੱਚੇ ਸਰੂਪ ਨਾਲ ਜੋੜਦੀ ਹੈ। ਦੂਜਾ, ਅਕਾਲ ਉਸਤਤਿ। ਇਹ ਪਰਮਾਤਮਾ ਦੀ ਅਕਾਲ ਤਾਕਤ ਦੀ ਸਿਫਤ ਸਾਲਾਹ ਹੈ। ਇਹ ਬਾਣੀ ਸਾਨੂੰ ਦੱਸਦੀ ਹੈ ਕਿ ਰੱਬ ਕਿਵੇਂ ਨਿਰਲੇਪ ਹੈ, ਹਰ ਸ਼ੈ ਵਿੱਚ ਮੌਜੂਦ ਹੈ ਅਤੇ ਅਦਭੁਤ ਹੈ। ਇਸ ਵਿੱਚ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਰੱਬ ਅਕਾਲ ਹੈ, ਕਦੇ ਮਰਦਾ ਨਹੀਂ, ਕਦੇ ਖਤਮ ਨਹੀਂ ਹੁੰਦਾ। ਤਿੰਨ, ਚੰਡੀ ਦੀ ਵਾਰ। ਇਹ ਬਾਣੀ ਰਣਜੋਸ਼ ਅਤੇ ਹਿੰਮਤ ਨੂੰ ਜਗਾਉਂਦੀ ਹੈ। ਚੰਡੀ ਦੀ ਵਾਰ ਇੱਕ ਮਿੱਥਕ ਕਹਾਣੀ ਤੇ ਆਧਾਰਿਤ ਹੈ, ਜਿਸ ਵਿੱਚ ਚੰਡੀ ਇੱਕ ਯੋਧਾ ਦੇਵੀ ਨੇ ਅਨੇਕਾਂ ਬੇਕਸੂਰ ਲੋਕਾਂ ਦੀ ਮਦਦ ਕੀਤੀ ਤੇ ਜ਼ੁਲਮ ਦਾ ਨਾਸ ਕੀਤਾ। ਇਸ ਕਵਿਤਾ ਦਾ ਮਕਸਦ ਸਾਨੂੰ ਸਿਖਾਉਣਾ ਹੈ ਕਿ ਹਰ ਸੱਚਾ ਵਿਅਕਤੀ ਜ਼ੁਲਮ ਦੇ ਖਿਲਾਫ ਖੜ ਸਕਦਾ ਹੈ। ਚਾਰ, ਜ਼ਫਰਨਾਮਾ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਲਿਖਿਆ ਪੱਤਰ। ਇਹ ਪੱਤਰ ਸੱਚ ਦੀ ਤਾਕਤ ਤੇ ਧਰਮ ਦੇ ਮਹੱਤਵ ਨੂੰ ਦੱਸਦਾ ਹੈ। ਇਸ ਵਿੱਚ ਗੁਰੂ ਜੀ ਦਾ ਸਬਰ, ਹਿੰਮਤ ਅਤੇ ਅਨਿਆਏ ਦਾ ਵਿਰੋਧ ਕਰਦਿਆਂ ਵੀ ਸਹਿਣਸ਼ੀਲਤਾ ਦਿਖਾਈ ਦਿੰਦੀ ਹੈ। ਪੰਜ, ਚਰਿੱਤਰੋਪਾਖਿਆਨ। ਕਹਾਣੀਆਂ ਦੀ ਇੱਕ ਕੜੀ ਜੋ ਨੈਤਿਕ ਸਿੱਖਿਆ ਦਿੰਦੀ ਹੈ। ਇਹ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਵਿੱਚ ਸਾਵਧਾਨ ਰਹਿਣਾ ਕਿੰਨਾ ਜ਼ਰੂਰੀ ਹੈ। ਇਹ ਕਹਾਣੀਆਂ ਚਲਾਕੀ ਅਤੇ ਵਿਕਾਰਾਂ ਤੋਂ ਬਚਣ ਦੇ ਤਰੀਕੇ ਸਿਖਾਉਂਦੀਆਂ ਹਨ। ਇਨ੍ਹਾਂ ਅੰਸ਼ਾਂ ਨੂੰ ਵਿਸਤਾਰ ਨਾਲ ਸਮਝਣ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਦਸਮ ਗ੍ਰੰਥ ਦਾ ਮਕਸਦ ਕੀ ਹੈ? ਦਸਮ ਗ੍ਰੰਥ ਦਾ ਮਕਸਦ ਬਹੁਤ ਗਹਿਰਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਗ੍ਰੰਥ ਰਾਹੀਂ ਸਿਰਫ ਧਾਰਮਿਕ ਜੀਵਨ ਜਿਉਣ ਦੀ ਸਿੱਖਿਆ ਹੀ ਨਹੀਂ ਦਿੱਤੀ, ਸਗੋਂ ਧਰਮ ਦੇ ਰਾਹ ਤੇ ਯੋਧਾ ਬਣਨ ਨੂੰ ਜ਼ਿੰਦਗੀ ਦਾ ਆਧਾਰ ਬਣਾਉਣ ਲਈ ਆਖਿਆ ਹੈ। ਇਸ ਗ੍ਰੰਥ ਨੇ ਸਿੱਖਾਂ ਨੂੰ ਦੋਹਰੀ ਜੀਵਨ ਸ਼ੈਲੀ ਸਿਖਾਈ, ਜਿਸ ਵਿੱਚ ਇੱਕ ਪਾਸੇ ਰੂਹਾਨੀ ਜ਼ਿੰਦਗੀ ਨੂੰ ਅਹਿਮੀਅਤ ਦਿੱਤੀ ਗਈ ਅਤੇ ਦੂਜੇ ਪਾਸੇ ਸਿੱਖਿਆ ਦਿੱਤੀ ਗਈ ਕਿ ਜਦੋਂ ਵੀ ਸਮਾਜ ਵਿੱਚ ਜ਼ੁਲਮ ਅਤੇ ਅਨਿਆਂ ਵਧਣ ਲੱਗੇ, ਤਦ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਹੈ। ਦਸਮ ਗ੍ਰੰਥ ਸਾਡੇ ਜੀਵਨ ਵਿੱਚ ਤਿੰਨ ਮੁੱਖ ਗੁਣ ਉਤਪੰਨ ਕਰਦਾ ਹੈ। ਪਹਿਲਾ, ਰੂਹਾਨੀ ਤਾਕਤ। ਦਸਮ ਗ੍ਰੰਥ ਰਾਹੀਂ ਸਿੱਖਿਆ ਮਿਲਦੀ ਹੈ ਕਿ ਰੱਬ ਨਾਲ ਜੁੜਨਾ ਜੀਵਨ ਦਾ ਅਸਲ ਮਕਸਦ ਹੈ। ਰੱਬ ਦੀ ਭਗਤੀ ਅਤੇ ਉਸ ਦੀ ਸ਼ਰਨ ਵਿੱਚ ਰਹਿ ਕੇ ਮਨੁੱਖ ਆਪਣੇ ਅੰਦਰਲੇ ਮੋਹ, ਲੋਭ, ਅਹੰਕਾਰ ਵਰਗੇ ਵਿਕਾਰਾਂ ਨੂੰ ਖਤਮ ਕਰ ਸਕਦਾ ਹੈ।
ਇਹ ਗ੍ਰੰਥ ਸਾਨੂੰ ਰੂਹਾਨੀ ਤਾਕਤ ਦਿੰਦਾ ਹੈ ਜੋ ਸਾਡੇ ਮਨ ਨੂੰ ਸ਼ਾਂਤ ਕਰਦਾ ਹੈ ਅਤੇ ਸਾਨੂੰ ਸੱਚੇ ਜੀਵਨ ਦੀ ਦਿਸ਼ਾ ਦਿਖਾਉਂਦਾ ਹੈ। ਦੂਜਾ, ਨੈਤਿਕਤਾ। ਗ੍ਰੰਥ ਦੀਆਂ ਕਵਿਤਾਵਾਂ ਅਤੇ ਬਾਣੀਆਂ ਰਾਹੀਂ ਸਿੱਖਿਆ ਮਿਲਦੀ ਹੈ ਕਿ ਸਹੀ ਅਤੇ ਗਲਤ ਦਾ ਫਰਕ ਸਮਝਣਾ ਜ਼ਰੂਰੀ ਹੈ। ਦਸਮ ਗ੍ਰੰਥ ਸਾਨੂੰ ਸਿਖਾਉਂਦਾ ਹੈ ਕਿ ਸੱਚਾ ਮਨੁੱਖ ਉਹ ਹੈ ਜੋ ਸੱਚ ਦੇ ਰਾਹ ਤੇ ਟਿਕਿਆ ਰਹੇ। ਧਰਮ ਦੇ ਸਿਧਾਂਤਾਂ ਦੇ ਆਧਾਰ ਤੇ ਜੀਵਨ ਜਿਉਣ ਅਤੇ ਹਰ ਪਰਿਸਥਿਤੀ ਵਿੱਚ ਨੈਤਿਕਤਾ ਨੂੰ ਕਾਇਮ ਰੱਖਣ ਦੀ ਮਹੱਤਤਾ ਦਰਸਾਈ ਗਈ ਹੈ। ਤੀਜਾ, ਵੀਰਤਾ। ਦਸਮ ਗ੍ਰੰਥ ਸਾਡੇ ਵਿੱਚ ਵੀਰਤਾ ਅਤੇ ਸ਼ੂਰਵੀਰਤਾ ਦੇ ਗੁਣ ਪੈਦਾ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਿਆ ਦਿੱਤੀ ਕਿ ਜਦੋਂ ਕਿਸੇ ਨਾਲ ਅਨਿਆਏ ਹੋਵੇ ਜਾਂ ਜ਼ੁਲਮ ਵਧੇ, ਤਾਂ ਉਸ ਦਾ ਮੁਕਾਬਲਾ ਬਿਨਾਂ ਕਿਸੇ ਡਰ ਅਤੇ ਝਿਜਕ ਦੇ ਕੀਤਾ ਜਾਣਾ ਚਾਹੀਦਾ ਹੈ। ਚਿਰਨ ਜੀਵਨ ਕੇ ਚਾਹੇ ਹਮਾਰੇ, ਨਿਤਰਨ ਕਰੋ ਪ੍ਰਭ ਸੰਗ ਸਵਾਰੇ ਵਰਗੇ ਸ਼ਬਦ ਸਾਨੂੰ ਸਿਖਾਉਂਦੇ ਹਨ ਕਿ ਮਨੁੱਖੀ ਜੀਵਨ ਦਾ ਮਕਸਦ ਸਿਰਫ ਜਿਉਣਾ ਨਹੀਂ, ਸਗੋਂ ਨਿਆਇਕ ਅਤੇ ਬੀਰਤਾਪੂਰਨ ਜੀਵਨ ਜਿਉਣਾ ਹੈ। ਆਓ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਨੂੰ ਸਮਝੀਏ ਅਤੇ ਜੀਵਨ ਵਿੱਚ ਲਾਗੂ ਕਰੀਏ। ਚੰਡੀ ਦੀ ਵਾਰ ਦੀ ਵਿਸਤਾਰ ਰਚਨਾ। ਚੰਡੀ ਦੀ ਵਾਰ ਦਾ ਅਰਥ ਕੀ ਹੈ? ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਰਚੀ ਇੱਕ ਮਹਾਨ ਬਾਣੀ ਹੈ, ਜੋ ਰਣਜੋਸ਼ ਅਤੇ ਬੀਰਤਾ ਦੀ ਪ੍ਰੇਰਕ ਕਹਾਣੀ ਪੇਸ਼ ਕਰਦੀ ਹੈ। ਇਹ ਬਾਣੀ ਦਸਮ ਗ੍ਰੰਥ ਦੇ ਮਹੱਤਵਪੂਰਨ ਅੰਗਾਂ ਵਿੱਚੋਂ ਇੱਕ ਹੈ। ਚੰਡੀ ਦੀ ਵਾਰ ਦਾ ਮਕਸਦ ਸਿਰਫ ਮਿਥਕ ਕਹਾਣੀਆਂ ਬਿਆਨ ਕਰਨਾ ਨਹੀਂ, ਸਗੋਂ ਮਨੁੱਖੀ ਮਨ ਵਿੱਚ ਸ਼ੂਰਵੀਰਤਾ ਅਤੇ ਹਿੰਮਤ ਜਗਾਉਣਾ ਹੈ। ਚੰਡੀ ਦੀ ਵਾਰ ਦਾ ਪਿਛੋਕੜ। ਇਹ ਕਵਿਤਾ ਮਿਥਕ ਕਹਾਣੀਆਂ ਤੋਂ ਪ੍ਰੇਰਿਤ ਹੈ, ਜੋ ਮਾਰਕੰਡੇ ਪੁਰਾਣ ਵਿੱਚ ਮਿਲਦੀਆਂ ਹਨ। ਚੰਡੀ ਦੀ ਵਾਰ ਦੇ ਕੇਂਦਰ ਵਿੱਚ ਹੈ ਦੁਰਗਾ ਚੰਡੀ ਦੀ ਕਹਾਣੀ, ਜਿਸ ਨੇ ਸ਼ੁੰਭ ਨਿਸ਼ੁੰਭ ਅਤੇ ਮਹਿਸ਼ਾਸੁਰ ਵਰਗੇ ਪਾਪੀਆਂ ਦਾ ਨਾਸ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਕਹਾਣੀ ਨੂੰ ਸਿੱਖਾਂ ਰੂਹਾਨੀ ਪੱਧਰ ਤੇ ਜੋੜਿਆ ਹੈ। ਬਾਣੀ ਦੇ ਤਿੰਨ ਮੁੱਖ ਸੰਦੇਸ਼ ਹਨ। ਪਹਿਲਾ, ਰਣਜੋਸ਼ ਦਾ ਪ੍ਰੇਰਨਾ। ਬਾਣੀ ਸਿਖਾਉਂਦੀ ਹੈ ਕਿ ਜਦੋਂ ਜ਼ੁਲਮ ਅਤੇ ਅਨਿਆਏ ਵੱਧਦਾ ਹੈ, ਤਦੋਂ ਸ਼ਕਤੀਪੂਰਨ ਹੋ ਕੇ ਉਸ ਦਾ ਨਾਸ ਕਰਨਾ ਸੰਤ ਜਨਾਂ ਦਾ ਫਰਜ਼ ਹੈ। ਚੰਡੀ ਦੀ ਕਹਾਣੀ ਰੂਪਕ ਹੈ ਜੋ ਦਿਖਾਉਂਦੀ ਹੈ ਕਿ ਹਰ ਸ਼ਖਸੀਅਤ ਵਿੱਚ ਇੱਕ ਯੋਧਾ ਹੈ। ਦੂਜਾ, ਨੈਤਿਕਤਾ ਦਾ ਸੂਤਰ। ਦਸਮ ਗ੍ਰੰਥ ਦੀ ਇਹ ਬਾਣੀ ਦੱਸਦੀ ਹੈ ਕਿ ਸਿਰਫ ਬਾਹਰੀ ਯੁੱਧ ਹੀ ਨਹੀਂ, ਅੰਦਰੂਨੀ ਕਮਜ਼ੋਰੀਆਂ ਅਤੇ ਵਿਕਾਰਾਂ ਦਾ ਜੰਗ ਲੜਨਾ ਵੀ ਲਾਜ਼ਮੀ ਹੈ। ਅਕਸਰ ਮਨੁੱਖ ਦੇ ਅੰਦਰ ਮੋਹ, ਲੋਭ, ਹੰਕਾਰ ਵਰਗੇ ਵਿਕਾਰਾਂ ਦੀ ਪ੍ਰਤੀਕਤਾ ਕਰਦੇ ਹਨ, ਜਿਨ੍ਹਾਂ ਨੂੰ ਕਾਬੂ ਕਰਨਾ ਚਾਹੀਦਾ ਹੈ। ਤੀਜਾ, ਇਨਸਾਫ ਅਤੇ ਧਰਮ ਦੀ ਤਾਕਤ। ਚੰਡੀ ਦੀ ਵਾਰ ਸੰਦੇਸ਼ ਦਿੰਦੀ ਹੈ ਕਿ ਧਰਮ ਦਾ ਸਥਾਪਨ ਅਤੇ ਅਨਿਆਏ ਦਾ ਨਾਸ ਮਨੁੱਖੀ ਜੀਵਨ ਦਾ ਉੱਚਾ ਮੁਕਾਮ ਹੈ। ਅੱਜ ਦੇ ਯੁੱਗ ਲਈ ਸਿੱਖਿਆ। ਅੱਜ ਵੀ ਚੰਡੀ ਦੀ ਵਾਰ ਸਾਨੂੰ ਸਿਖਾਉਂਦੀ ਹੈ ਕਿ ਬੁਰਾਈ ਦੇ ਖਿਲਾਫ ਖੜ੍ਹਨਾ ਕਿੰਨਾ ਮਹੱਤਵਪੂਰਨ ਹੈ। ਇਹ ਸਾਡੇ ਅੰਦਰ ਦੀ ਹਿੰਮਤ ਨੂੰ ਜਗਾਉਂਦੀ ਹੈ ਅਤੇ ਸਾਡੇ ਅੰਦਰ ਅੰਦਰੂਨੀ ਤਾਕਤਾਂ ਦਾ ਅਹਿਸਾਸ ਕਰਾਉਂਦੀ ਹੈ। ਮੋਹ, ਲੋਭ, ਹੰਕਾਰ ਅਤੇ ਭੈ ਵਰਗੇ ਅਸੁਰਾਂ ਨੂੰ ਹਰਾਉਣ ਲਈ ਬਾਣੀ ਸਦਾ ਪ੍ਰੇਰਿਤ ਕਰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਇਹ ਰਚਨਾ ਸਾਨੂੰ ਦੱਸਦੀ ਹੈ ਕਿ ਹਰ ਕਮਜ਼ੋਰੀ ਅਤੇ ਬੁਰਾਈ ਦੇ ਖਿਲਾਫ ਸ਼ੂਰਵੀਰਤਾ ਹੀ ਸੱਚੀ ਜਿੱਤ ਦਾ ਰਾਹ ਹੈ। ਕੀ ਤੁਸੀਂ ਇਹ ਜਾਣਦੇ ਹੋ, ਗੁਰੂ ਜੀ ਨੇ ਚੰਡੀ ਦੀ ਵਾਰ ਨੂੰ ਸਿੱਖਾਂ ਦੀ ਅਰਦਾਸ ਦਾ ਅਹਿਮ ਹਿੱਸਾ ਬਣਾਇਆ ਸੀ, ਜਿਸ ਨਾਲ ਹਿੰਮਤ ਅਤੇ ਧਰਮ ਦੇ ਰਸਤੇ ਤੇ ਚੱਲਣ ਦੀ ਪ੍ਰੇਰਨਾ ਮਿਲਦੀ ਹੈ।
ਅਗਲੇ ਹਿੱਸੇ ਵਿੱਚ ਅਸੀਂ ਜ਼ਫਰਨਾਮਾ ਦੀ ਲਿਖਤ ਦੀ ਵਿਆਖਿਆ ਕਰਾਂਗੇ। ਜ਼ਫਰਨਾਮਾ ਇੱਕ ਇਤਿਹਾਸਕ ਪੱਤਰ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ। ਇਹ ਪੱਤਰ ਫਾਰਸੀ ਭਾਸ਼ਾ ਵਿੱਚ ਲਿਖਿਆ ਗਿਆ ਸੀ ਅਤੇ ਇਸ ਦਾ ਮਤਲਬ ਹੈ ਜਿੱਤ ਦਾ ਪੱਤਰ। ਇਸ ਦੇ ਰਾਹੀਂ ਗੁਰੂ ਜੀ ਨੇ ਧਰਮ, ਸੱਚਾਈ ਅਤੇ ਨੈਤਿਕਤਾ ਦੇ ਅਸੂਲਾਂ ਨੂੰ ਸਥਾਪਿਤ ਕੀਤਾ। ਜ਼ਫਰਨਾਮਾ ਲਿਖਣ ਦਾ ਕੀ ਕਾਰਨ ਸੀ? ਅਨੰਦਪੁਰ ਸਾਹਿਬ ਦੀ ਘੇਰਾਬੰਦੀ ਦੇ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਸਾਂਝਾ ਪਾਈ ਕਿ ਉਹ ਸਿੱਖਾਂ ਤੇ ਹਮਲਾ ਨਹੀਂ ਕਰੇਗਾ। ਪਰ ਬਾਅਦ ਵਿੱਚ ਉਹ ਆਪਣੇ ਵਾਅਦੇ ਤੋਂ ਮੁਕਰ ਗਿਆ ਅਤੇ ਹਮਲਾ ਕਰਵਾਇਆ। ਗੁਰੂ ਜੀ ਦੇ ਚਾਰ ਪਿਆਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਇਸ ਪਛਾਤ ਗੁਰੂ ਜੀ ਨੇ ਇਹ ਪੱਤਰ ਲਿਖਿਆ, ਜਿਸ ਦਾ ਮਕਸਦ ਸਿਰਫ ਔਰੰਗਜ਼ੇਬ ਨੂੰ ਨਹੀਂ, ਸਗੋਂ ਪੂਰੇ ਜਗਤ ਨੂੰ ਸੱਚ ਦੀ ਤਾਕਤ ਨੂੰ ਦਰਸਾਉਣਾ ਸੀ। ਜ਼ਫਰਨਾਮੇ ਦੇ ਚਾਰ ਮੁੱਖ ਸੰਦੇਸ਼ ਹਨ। ਪਹਿਲਾ, ਸੱਚ ਦੇ ਤਾਕਤ ਮਹੱਤਤਾ। ਗੁਰੂ ਜੀ ਨੇ ਪੱਤਰ ਵਿੱਚ ਔਰੰਗਜ਼ੇਬ ਨੂੰ ਸਿੱਧਾ ਕਿਹਾ, ਤੂੰ ਆਪਣੀ ਤਾਕਤ ਤੇ ਧੋਖੇ ਨਾਲ ਜਿੱਤ ਹਾਸਲ ਕਰ ਲਈ, ਪਰ ਸੱਚਾਈ ਦੀ ਜਿੱਤ ਸਦੀਵ ਹੈ। ਗੁਰੂ ਜੀ ਨੇ ਸਿੱਖਿਆ ਦਿੱਤੀ ਕਿ ਸੱਚ ਅਤੇ ਧਰਮ ਹੀ ਇਨਸਾਨੀ ਜੀਵਨ ਦਾ ਅਸਲ ਆਧਾਰ ਹਨ। ਦੂਜਾ, ਨੈਤਿਕਤਾ ਅਤੇ ਜ਼ੁਲਮ ਦੇ ਵਿਰੁੱਧ ਖੜਨਾ। ਔਰੰਗਜ਼ੇਬ ਦੀ ਅਨਿਆਇਕ ਨੀਤੀਆਂ ਦਾ ਵਿਰੋਧ ਕਰਦਿਆਂ ਗੁਰੂ ਜੀ ਨੇ ਕਿਹਾ ਕਿ ਜ਼ੁਲਮ ਦੇ ਰਾਹ ਤੇ ਚੱਲਣ ਵਾਲਾ ਰਾਜਾ ਜੋ ਕਦੇ ਟਿਕ ਨਹੀਂ ਸਕਦਾ। ਗੁਰੂ ਜੀ ਨੇ ਸਿੱਖਿਆ ਦਿੱਤੀ ਕਿ ਇਨਸਾਨ ਨੂੰ ਹਮੇਸ਼ਾ ਨੈਤਿਕਤਾ ਅਤੇ ਜੁਝਾਰੂਪਨ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ ਹੈ। ਤੀਜਾ, ਪਰਮਾਤਮਾ ਵਿੱਚ ਵਿਸ਼ਵਾਸ। ਗੁਰੂ ਜੀ ਨੇ ਕਿਹਾ ਕਿ ਉਹਨਾਂ ਦੀ ਜਿੱਤ ਪਰਮਾਤਮਾ ਦੀ ਕਿਰਪਾ ਅਤੇ ਸੱਚਾਈ ਦੀ ਤਾਕਤ ਨਾਲ ਹੁੰਦੀ ਹੈ। ਜੋ ਰੱਬ ਦਾ ਦਾਸ ਹੈ, ਉਹਨਾਂ ਨੂੰ ਕੋਈ ਸ਼ਕਤੀ ਹਰਾਉਣ ਦੀ ਹਿੰਮਤ ਨਹੀਂ ਕਰ ਸਕਦੀ। ਚਾਰ, ਅਸਲ ਯੋਧੇ ਦੀ ਪਛਾਣ। ਗੁਰੂ ਜੀ ਨੇ ਦੱਸਿਆ ਕਿ ਅਸਲ ਯੋਧਾ ਉਹ ਨਹੀਂ ਜੋ ਮੈਦਾਨੇ ਜੰਗ ਵਿੱਚ ਤਲਵਾਰਾਂ ਨਾਲ ਜਿੱਤਦਾ ਹੈ, ਸਗੋਂ ਉਹ ਹੈ ਜੋ ਨੈਤਿਕਤਾ ਅਤੇ ਸੱਚਾਈ ਨਾਲ ਜਿੱਤਦਾ ਹੈ। ਔਰੰਗਜ਼ੇਬ ਨੂੰ ਚੇਤਾਵਨੀ, ਤੂੰ ਲੋਕਾਂ ਨੂੰ ਡਰਾਵੇਗਾ, ਪਰ ਸੱਚ ਨੂੰ ਕਦੇ ਵੀ ਡਰਾ ਜਾਂ ਹਰਾ ਨਹੀਂ ਸਕੇਗਾ। ਜ਼ਫਰਨਾਮਾ ਦੀਆਂ ਤਿੰਨ ਮੁੱਖ ਵਿਸ਼ੇਸ਼ਤਾਵਾਂ ਹਨ। ਪਹਿਲੀ, ਫਾਰਸੀ ਭਾਸ਼ਾ ਦੀ ਕਲਾ। ਗੁਰੂ ਜੀ ਨੇ ਬਹੁਤ ਹੀ ਉੱਚੀ ਭਾਸ਼ਾ ਵਿੱਚ ਲਿਖਤ ਕੀਤੀ। ਲਿਖਤ ਦੀ ਸ਼ੈਲੀ ਇੰਨੀ ਪ੍ਰਭਾਵਸ਼ਾਲੀ ਸੀ ਕਿ ਔਰੰਗਜ਼ੇਬ ਤੱਕ ਇਸ ਦਾ ਸੰਦੇਸ਼ ਸਿੱਧਾ ਪਹੁੰਚਿਆ। ਇਸ ਨੂੰ ਪੜ੍ਹਨ ਤੋਂ ਬਾਅਦ ਉਹ ਉੱਠ ਨਹੀਂ ਸਕਿਆ। ਕੁਝ ਦਿਨਾਂ ਬਾਅਦ ਹੀ ਔਰੰਗਜ਼ੇਬ ਦੀ ਮੌਤ ਹੋ ਗਈ। ਦੂਜਾ, ਵਿਸ਼ਵਾਸ ਦੀ ਤਾਕਤ। ਗੁਰੂ ਜੀ ਦਾ ਸੰਦੇਸ਼ ਸੀ ਕਿ ਪਰਮਾਤਮਾ ਦੇ ਰਾਹ ਤੇ ਟਿਕ ਕੇ ਜੀਵਨ ਵਿੱਚ ਜਿੱਤ ਹਾਸਲ ਹੋ ਸਕਦੀ ਹੈ। ਧਰਮ ਅਤੇ ਨੈਤਿਕਤਾ ਦੀ ਜਿੱਤ ਸਦਾ ਹੋਵੇਗੀ। ਤੀਜਾ, ਔਰੰਗਜ਼ੇਬ ਨੂੰ ਜਗਾਉਣ ਦੀ ਕੋਸ਼ਿਸ਼। ਇਸ ਪੱਤਰ ਵਿੱਚ ਔਰੰਗਜ਼ੇਬ ਨੂੰ ਉਸ ਦੇ ਪਾਪਾਂ ਦੀ ਯਾਦ ਦਿਵਾਈ ਗਈ ਅਤੇ ਸੱਚਾਈ ਦੇ ਰਾਹ ਤੇ ਆਉਣ ਦੀ ਅਪੀਲ ਕੀਤੀ ਗਈ। ਜ਼ਫਰਨਾਮੇ ਦੀ ਅਹਿਮੀਅਤ ਅੱਜ ਦੇ ਜ਼ਮਾਨੇ ਵਿੱਚ, ਅਜੋਕੇ ਸਮਾਜ ਵਿੱਚ ਵੀ, ਜਿੱਥੇ ਧੋਖੇ ਤੇ ਚਲਾਕੀਆਂ ਜ਼ਿਆਦਾ ਹਨ, ਜ਼ਫਰਨਾਮਾ ਸਾਨੂੰ ਸਿਖਾਉਂਦਾ ਹੈ ਕਿ ਸੱਚਾਈ ਹਮੇਸ਼ਾ ਜਿੱਤਦੀ ਹੈ। ਸਾਨੂੰ ਹਮੇਸ਼ਾ ਅਜਿਹਾ ਜੀਵਨ ਜਿਉਣਾ ਚਾਹੀਦਾ ਹੈ ਜੋ ਸਿਰਫ ਆਪਣੇ ਲਈ ਹੀ ਨਹੀਂ, ਸਗੋਂ ਸਮਾਜ ਲਈ ਵੀ ਉਦਾਹਰਣ ਬਣੇ। ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਲਈ ਗੁਰੂ ਜੀ ਦੀ ਲਿਖਤ ਸਾਨੂੰ ਅੱਜ ਵੀ ਪ੍ਰੇਰਨਾ ਦਿੰਦੀ ਹੈ।
ਚਰਿਤਰੋਪਾਖਿਆਨ ਦੀ ਸਿੱਖਿਆ। ਚਰਿਤਰੋਪਾਖਿਆਨ ਇੱਕ ਅਜਿਹੀ ਰਚਨਾ ਜੋ ਨੈਤਿਕਤਾ ਅਤੇ ਚਲਾਕੀ ਦੀ ਸਿੱਖਿਆ ਦਿੰਦੀ ਹੈ। ਚਰਿਤਰੋਪਾਖਿਆਨ ਗੁਰੂ ਗੋਬਿੰਦ ਸਿੰਘ ਜੀ ਦੀ ਰਚੀ ਬਾਣੀ ਦਾ ਮਹੱਤਵਪੂਰਨ ਹਿੱਸਾ ਹੈ, ਜੋ ਦਸਮ ਗ੍ਰੰਥ ਵਿੱਚ ਸ਼ਾਮਲ ਹੈ। ਇਸ ਵਿੱਚ ਚਾਰ ਸੌ ਚਾਰ ਕਹਾਣੀਆਂ ਦਾ ਸੰਗ੍ਰਹਿ ਹੈ, ਜਿਨ੍ਹਾਂ ਦਾ ਮਕਸਦ ਸਿਰਫ ਕਥਾ ਸੁਣਾਉਣਾ ਨਹੀਂ, ਸਗੋਂ ਜੀਵਨ ਵਿੱਚ ਆਉਣ ਵਾਲੀਆਂ ਚੁਣੌਤੀਆਂ ਤੋਂ ਸਾਵਧਾਨ ਰਹਿਣ ਤੋਂ ਸਿਖਾਉਣਾ ਹੈ। ਚਰਿਤਰੋਪਾਖਿਆਨ ਦੀ ਬਾਣੀ ਦਾ ਪਿਛੋਕੜ। ਇਹ ਕਹਾਣੀਆਂ ਨੈਤਿਕ ਆਧਾਰ ਤੇ ਲਿਖੀਆਂ ਗਈਆਂ ਹਨ, ਜਿਨ੍ਹਾਂ ਵਿੱਚ ਚਲਾਕੀਆਂ, ਜ਼ੁਲਮ ਅਤੇ ਵਿਕਾਰਾਂ ਨੂੰ ਵਿਸ਼ਲੇਸ਼ਣਿਕ ਰੂਪ ਵਿੱਚ ਪੇਸ਼ ਕੀਤਾ ਗਿਆ ਹੈ। ਹਰ ਕਹਾਣੀ ਦੇ ਅੰਤ ਤੇ ਸਿੱਖਿਆ ਹੈ, ਜੋ ਦੱਸਦੀ ਹੈ ਕਿ ਕਿਵੇਂ ਸਹੀ ਅਤੇ ਗਲਤ ਵਿੱਚ ਫਰਕ ਕੀਤਾ ਜਾ ਸਕਦਾ ਹੈ। ਇਹ ਬਾਣੀ ਵਿਅਕਤੀ ਨੂੰ ਜੀਵਨ ਦੀ ਅਸਲੀਅਤ ਨਾਲ ਜੁੜਨ ਲਈ ਤਿਆਰ ਕਰਦੀ ਹੈ। ਚਰਿਤਰੋਪਾਖਿਆਨ ਦੇ ਤਿੰਨ ਮੁੱਖ ਮਕਸਦ ਹਨ। ਇੱਕ, ਚਲਾਕੀ ਦੀ ਪਛਾਣ। ਕਹਾਣੀਆਂ ਵਿੱਚ ਅਜਿਹੇ ਪਾਤਰ ਹਨ, ਜਿਨ੍ਹਾਂ ਦੇ ਚਲਾਕੀ ਭਰੇ ਕੰਮ ਵਿਕਾਰਾਂ ਦਾ ਪ੍ਰਤੀਕ ਹਨ। ਇਹ ਬਾਣੀ ਸਿਖਾਉਂਦੀ ਹੈ ਕਿ ਜੀਵਨ ਵਿੱਚ ਸਾਵਧਾਨ ਰਹਿਣਾ ਕਿੰਨਾ ਮਹੱਤਵਪੂਰਨ ਹੈ। ਦੋ, ਨੈਤਿਕਤਾ ਅਤੇ ਸਾਵਧਾਨੀ। ਕਹਾਣੀਆਂ ਦਾ ਮੂਲ ਸੰਦੇਸ਼ ਇਹ ਹੈ ਕਿ ਸੱਚੇ ਜੀਵਨ ਦਾ ਰਸਤਾ ਸਿਰਫ ਨੈਤਿਕਤਾ ਰੱਖਣ ਨਾਲ ਹੀ ਸੰਭਵ ਹੈ। ਸਾਧਾਰਨ ਲੋਕ ਜਿਨ੍ਹਾਂ ਨੂੰ ਦਿਨਚਰਿਆ ਵਿੱਚ ਚਲਾਕੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਇਸ ਤੋਂ ਬਹੁਤ ਕੁਝ ਸਿੱਖ ਸਕਦੇ ਹਨ। ਤਿੰਨ, ਅੰਦਰੂਨੀ ਵਿਕਾਰਾਂ ਨਾਲ ਲੜਾਈ। ਕਹਾਣੀਆਂ ਵਿੱਚ ਮੋਹ, ਲੋਭ, ਕਾਮ, ਕ੍ਰੋਧ ਅਤੇ ਹੰਕਾਰ ਵਰਗੇ ਵਿਸ਼ੇ ਪੇਸ਼ ਕੀਤੇ ਗਏ ਹਨ, ਜੋ ਸਾਨੂੰ ਸਿਖਾਉਂਦੇ ਹਨ ਕਿ ਕਿਵੇਂ ਵਿਕਾਰਾਂ ਨਾਲ ਮਨੋਵਿਗਿਆਨਿਕ ਜੰਗ ਲੜਨ ਲਈ ਤਿਆਰ ਹੋਣਾ ਚਾਹੀਦਾ ਹੈ। ਚਰਿਤਰੋਪਾਖਿਆਨ ਦੀਆਂ ਪ੍ਰਸਿੱਧ ਕਹਾਣੀਆਂ ਅਤੇ ਸੰਦੇਸ਼। ਕਹਾਣੀ ਪਹਿਲੀ, ਨੈਤਿਕਤਾ ਦਾ ਇਮਤਿਹਾਨ। ਇੱਕ ਰਾਜੇ ਨੂੰ ਚਲਾਕ ਦਰਜਨਾਂ ਨੇ ਠੱਗਣ ਦੀ ਕੋਸ਼ਿਸ਼ ਕੀਤੀ, ਪਰ ਰਾਜੇ ਦੀ ਅਕਲ ਅਤੇ ਨੈਤਿਕਤਾ ਨੇ ਉਸ ਨੂੰ ਬਚਾ ਲਿਆ। ਸਿੱਖਿਆ: ਚਲਾਕੀ ਭਰੇ ਕੰਮਾਂ ਦੇ ਵਿਰੁੱਧ ਸਦਾ ਸਾਵਧਾਨ ਰਹੋ। ਕਹਾਣੀ ਦੂਜੀ, ਮੋਹ ਦਾ ਅਸਰ। ਇੱਕ ਪਾਤਰ ਨੇ ਮੋਹ ਵਿੱਚ ਆ ਕੇ ਅਸਲ ਸੱਚਾਈ ਨੂੰ ਭੁਲਾ ਦਿੱਤਾ। ਕਹਾਣੀ ਦੱਸਦੀ ਹੈ ਕਿ ਕਿਵੇਂ ਮੋਹ ਵਿਕਾਰ ਜੀਵਨ ਨੂੰ ਤਬਾਹ ਕਰ ਸਕਦਾ ਹੈ। ਸਿੱਖਿਆ: ਮੋਹ ਤੋਂ ਬਚਣ ਲਈ ਮਨ ਨੂੰ ਨਿਰਵਿਕਾਰ ਬਣਾਓ। ਕਹਾਣੀ ਤੀਜੀ, ਸੱਚ ਦੀ ਜਿੱਤ। ਕਹਾਣੀ ਵਿੱਚ ਦੋ ਪਾਸਿਆਂ ਦੇ ਪਹਿਲੂ ਦਿਖਾਏ ਗਏ ਹਨ। ਇੱਕ ਪਾਸਾ ਵਿਕਾਰਾਂ ਭਰਿਆ ਹੈ ਅਤੇ ਦੂਜਾ ਸੱਚਾਈ। ਅਖੀਰ ਵਿੱਚ ਸੱਚਾਈ ਦੀ ਜਿੱਤ ਹੁੰਦੀ ਹੈ। ਸਿੱਖਿਆ: ਹਮੇਸ਼ਾ ਸੱਚ ਦੇ ਰਾਹ ਤੇ ਰਹੋ, ਚਾਹੇ ਰਾਹ ਕਿੰਨਾ ਵੀ ਔਖਾ ਕਿਉਂ ਨਾ ਹੋਵੇ। ਚਰਿਤਰੋਪਾਖਿਆਨ ਦੀ ਵਿਲੱਖਣਤਾ। ਹਰ ਕਹਾਣੀ ਦੀ ਆਖਿਰ ਤੇ ਨੈਤਿਕ ਸਿੱਖਿਆ ਮਿਲਦੀ ਹੈ। ਇਹ ਕਹਾਣੀਆਂ ਸਿਰਫ ਸੁਣਨ ਲਈ ਨਹੀਂ, ਸਗੋਂ ਜੀਵਨ ਵਿੱਚ ਅਮਲ ਕਰਨ ਲਈ ਹਨ। ਕਹਾਣੀਆਂ ਅਸਲੀ ਜੀਵਨ ਦੀਆਂ ਘਟਨਾਵਾਂ ਤੇ ਆਧਾਰਿਤ ਲੱਗਦੀਆਂ ਹਨ। ਇਹ ਦਰਸਾਉਂਦੀਆਂ ਹਨ ਕਿ ਕਿਵੇਂ ਲੋਕ ਅਕਸਰ ਚਲਾਕੀਆਂ ਅਤੇ ਧੋਖੇ ਦਾ ਸ਼ਿਕਾਰ ਹੋ ਜਾਂਦੇ ਹਨ। ਕਹਾਣੀਆਂ ਕਵਿਤਾ ਦੇ ਰੂਪ ਵਿੱਚ ਲਿਖੀਆਂ ਗਈਆਂ ਹਨ। ਇਸ ਰਚਨਾ ਵਿੱਚ ਸਹੀ ਅਤੇ ਗਲਤ ਵਿਚਾਰਾਂ ਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਪੇਸ਼ ਕੀਤਾ ਗਿਆ ਹੈ। ਅਕਾਲ ਉਸਤਤਿ ਦੀ ਮਹਿਮਾ। ਅਕਾਲ ਉਸਤਤਿ ਗੁਰੂ ਗੋਬਿੰਦ ਸਿੰਘ ਜੀ ਦੀ ਪਰਮਾਤਮਾ ਦੇ ਅਨੰਤ ਰੂਪ ਦੀ ਬਾਣੀ ਹੈ, ਜਿਸ ਦਾ ਮੂਲ ਮਤਲਬ ਹੈ ਅਕਾਲ ਪੁਰਖ ਦੀ ਸਿਫਤ ਸਾਲਾਹ। ਇਹ ਬਾਣੀ ਸਿੱਖ ਧਰਮ ਵਿੱਚ ਅਜਿਹੀ ਮਹੱਤਵ ਰੱਖਦੀ ਹੈ, ਜੋ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਸਿਰਫ ਇੱਕ ਹੈ, ਜੋ ਕਦੇ ਨਹੀਂ ਮਰਦਾ, ਕਦੇ ਨਹੀਂ ਖਤਮ ਹੁੰਦਾ ਅਤੇ ਜੋ ਸਾਰੇ ਪਾਸਿਆਂ ਵਿੱਚ ਮੌਜੂਦ ਹੈ। ਦਸਮ ਗ੍ਰੰਥ ਵਿੱਚ ਸ਼ਾਮਲ ਇਹ ਬਾਣੀ ਰੂਹਾਨੀ ਅਤੇ ਨੈਤਿਕ ਦ੍ਰਿਸ਼ਟੀਕੋਣ ਦੋਨਾਂ ਤੋਂ ਵਿਲੱਖਣ ਹੈ।
ਅਕਾਲ ਉਸਤਤਿ ਦੀ ਬਾਣੀ ਦਾ ਪਿਛੋਕੜ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਬਾਣੀ ਨੂੰ ਅਨੰਦਪੁਰ ਸਾਹਿਬ ਵਿੱਚ ਰਚਿਆ, ਜਦ ਉਹ ਆਪਣੀ ਰੂਹਾਨੀ ਅਤੇ ਜਿਸਮਾਨੀ ਸਿੱਖਿਆ ਦੇਣ ਵਾਲੇ ਰਾਹ ਵਿੱਚ ਸ਼ਾਮਲ ਹੋਏ। ਇਸ ਬਾਣੀ ਦਾ ਲਕਸ਼ ਸਿਰਫ ਪਰਮਾਤਮਾ ਦੀ ਸਿਫਤ ਸਲਾਹ ਨਹੀਂ, ਸਗੋਂ ਲੋਕਾਂ ਨੂੰ ਉਸ ਦੀ ਵਿਸ਼ਵਤਾਵਾਂ ਸਮਝਾਉਣ ਅਤੇ ਉਹਨਾਂ ਨੂੰ ਰੱਬ ਨਾਲ ਜੋੜਨ ਦਾ ਪ੍ਰੇਰਣਾ ਦੇਣਾ ਸੀ। ਅਕਾਲ ਉਸਤਤਿ ਦੇ ਮੁੱਖ ਸੰਦੇਸ਼। ਪਹਿਲਾ, ਅਕਾਲ ਪੁਰਖ ਦੀ ਸਰਵ ਵਿਆਪਕਤਾ। ਗੁਰੂ ਜੀ ਕਹਿੰਦੇ ਹਨ ਕਿ ਪਰਮਾਤਮਾ ਨਿਰਲੇਪ ਹੈ, ਜਿਸ ਦਾ ਰੂਪ, ਰੰਗ, ਧਰਮ ਜਾਂ ਕਿਸੇ ਵੀ ਪ੍ਰਕਾਰ ਦੀ ਸੀਮਾ ਨਹੀਂ। ਪਰਮਾਤਮਾ ਹਰ ਜਗ੍ਹਾ ਮੌਜੂਦ ਹੈ ਅਤੇ ਉਹਨਾਂ ਦੀ ਤਾਕਤ ਬੇਅੰਤ ਹੈ। ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਨਤ ਸੁਮਤੇ। ਇਸ ਲਾਈਨ ਵਿੱਚ ਗੁਰੂ ਜੀ ਦੱਸਦੇ ਹਨ ਕਿ ਰੱਬ ਦੇ ਗੁਣ ਬਿਆਨ ਕਰਨਾ ਸੰਭਵ ਨਹੀਂ ਹੈ, ਕਿਉਂਕਿ ਉਹ ਬੇਅੰਤ ਹਨ। ਦੂਜਾ, ਪਰਮਾਤਮਾ ਅਤੇ ਜੀਵਨ ਦੇ ਰਿਸ਼ਤੇ ਦੀ ਵਿਆਖਿਆ। ਅਕਾਲ ਉਸਤਤਿ ਬਾਣੀ ਸਿਖਾਉਂਦੀ ਹੈ ਕਿ ਪਰਮਾਤਮਾ ਅਤੇ ਜੀਵਨ ਅਲੱਗ ਨਹੀਂ। ਜੀਵਨ ਦਾ ਹਰ ਪਾਸਾ ਰੱਬ ਨਾਲ ਜੁੜਿਆ ਹੈ, ਜੋ ਇਹ ਸਿਖਾਉਂਦਾ ਹੈ ਕਿ ਹਰ ਜੀਵਨ ਦੇ ਕਾਰਨ ਇੱਕੋ ਹੀ ਤਾਕਤ ਨਾਲ ਜੁੜੇ ਹੋਏ ਹਨ। ਤੀਜਾ, ਮਨੁੱਖਤਾ ਲਈ ਸੰਦੇਸ਼। ਅਕਾਲ ਉਸਤਤਿ ਮਨੁੱਖਤਾ ਨੂੰ ਸਿਖਾਉਂਦੀ ਹੈ ਕਿ ਕਿਸੇ ਵੀ ਰੰਗ, ਜਾਤੀ ਜਾਂ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਕਰਨਾ ਚਾਹੀਦਾ। ਰੱਬ ਦੀ ਹਜ਼ੂਰੀ ਵਿੱਚ ਸਾਰੇ ਜੀਵ ਇੱਕ ਸਮਾਨ ਹਨ। ਚਾਰ, ਰੂਹਾਨੀ ਤਾਕਤ ਨੂੰ ਜਗਾਉਣਾ। ਗੁਰੂ ਜੀ ਇਸ ਬਾਣੀ ਰਾਹੀਂ ਸਿੱਖਾਂ ਨੂੰ ਸਿਖਾਉਂਦੇ ਹਨ ਕਿ ਰੱਬ ਨਾਲ ਜੋੜ ਬਣਾਉਣ ਲਈ ਅੰਦਰਲੀ ਪਵਿੱਤਰਤਾ ਜ਼ਰੂਰੀ ਹੈ। ਅਕਾਲ ਉਸਤਤਿ ਮਨੁੱਖ ਦੇ ਅੰਦਰ ਆਤਮਿਕ ਤਾਕਤ ਅਤੇ ਨੈਤਿਕਤਾ ਜਗਾਉਂਦੀ ਹੈ। ਅਕਾਲ ਉਸਤਤਿ ਦੀ ਵਿਲੱਖਣਤਾ। ਬਾਣੀ ਦੀ ਭਾਸ਼ਾ ਸੰਸਕ੍ਰਿਤ, ਪੰਜਾਬੀ ਅਤੇ ਫਾਰਸੀ ਦੇ ਮਿਲੇ ਜੁਲੇ ਛੰਦਾਂ ਵਿੱਚ ਹੈ। ਛੰਦ ਦੀ ਸਜਾਵਟ ਬਾਣੀ ਨੂੰ ਮਨਮੋਹਕ ਅਤੇ ਸ਼ਕਤੀਪੂਰਨ ਬਣਾਉਂਦੀ ਹੈ। ਇਸ ਬਾਣੀ ਵਿੱਚ ਗੁਰੂ ਜੀ ਆਖਦੇ ਹਨ ਕਿ ਅਕਾਲ ਪੁਰਖ ਨੂੰ ਕਿਸੇ ਇੱਕ ਧਰਮ ਜਾਂ ਜਾਤ ਨਾਲ ਨਹੀਂ ਜੋੜਿਆ ਜਾ ਸਕਦਾ, ਬਲਕਿ ਰੱਬ ਸਾਰੇ ਧਰਮਾਂ ਅਤੇ ਸਾਰੇ ਜੀਵਾਂ ਦਾ ਹੈ। ਅਕਾਲ ਉਸਤਤਿ ਨੂੰ ਜਦੋਂ ਗਾਇਆ ਜਾਂਦਾ ਹੈ, ਇਹ ਬਾਣੀ ਮਨ ਨੂੰ ਸ਼ਾਂਤੀ ਪ੍ਰਦਾਨ ਕਰਦੀ ਹੈ ਅਤੇ ਆਤਮਿਕ ਰਸ ਪ੍ਰਦਾਨ ਕਰਦੀ ਹੈ। ਅਕਾਲ ਉਸਤਤਿ ਦੀ ਅਜੋਕੇ ਜਗਤ ਵਿੱਚ ਸਿੱਖਿਆ। ਅਕਾਲ ਉਸਤਤਿ ਅਜੋਕੇ ਜਗਤ ਨੂੰ ਸਿਖਾਉਂਦੀ ਹੈ ਕਿ ਜਾਤ-ਪਾਤ ਅਤੇ ਭੇਦਭਾਵ ਦੇ ਬਦਲੇ ਸਮਾਨਤਾ ਨੂੰ ਅਪਣਾਓ। ਇਹ ਬਾਣੀ ਦੱਸਦੀ ਹੈ ਕਿ ਰੂਹਾਨੀ ਤਾਕਤ ਦੇ ਨਾਲ-ਨਾਲ ਨੈਤਿਕ ਜੀਵਨ ਜਿਉਣਾ ਕਿੰਨਾ ਮਹੱਤਵਪੂਰਨ ਹੈ। ਪਰਮਾਤਮਾ ਦੀ ਵਿਸ਼ੇਸ਼ਤਾਵਾਂ ਨੂੰ ਸਮਝਿਆਂ ਅਸੀਂ ਪ੍ਰਕਿਰਤੀ ਨਾਲ ਆਪਣਾ ਸੰਬੰਧ ਮਜ਼ਬੂਤ ਕਰ ਸਕਦੇ ਹਾਂ। ਅੰਤਮ ਸਿੱਖਿਆ। ਦਸਮ ਗ੍ਰੰਥ ਸਿਰਫ ਪਵਿੱਤਰ ਗ੍ਰੰਥ ਨਹੀਂ, ਸਗੋਂ ਇਹ ਸਾਡੇ ਜੀਵਨ ਨੂੰ ਵਧੀਆ ਕਰਨ ਵਾਲਾ ਖਜ਼ਾਨਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਸੱਚਾਈ, ਨੈਤਿਕਤਾ ਅਤੇ ਆਤਮਿਕ ਤਾਕਤ ਨਾਲ ਜਿਉਣਾ ਹੀ ਅਸਲ ਜੀਵਨ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਅੱਜ ਦੇ ਜਗਤ ਲਈ ਅਜਿਹੀ ਪ੍ਰਕਾਸ਼ਕ ਕਿਰਨ ਹੈ, ਜੋ ਹਰ ਮਨੁੱਖ ਨੂੰ ਉਸ ਦੇ ਅੰਦਰਲੇ ਜੋਸ਼, ਸ਼ਕਤੀ ਅਤੇ ਸੱਚਾਈ ਨਾਲ ਜੋੜਦੀ ਹੈ। ਆਓ, ਦਸਮ ਗ੍ਰੰਥ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ ਅਤੇ ਰੱਬ ਨਾਲ ਅਟੁੱਟ ਜੋੜ ਬਣਾਈਏ। ਜੇ ਇਸ ਵੀਡੀਓ ਵਿੱਚ ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਕਿਰਪਾ ਕਰਕੇ ਮਾਫ ਕਰਨਾ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ।